ਦਿਨ ਚਾਰ ਮੌਜ।
ਇੱਕ ਗੱਲ ਕਹਾਂ, ਤੁਹਾਡੇ ਤਾਂ ਸਾਰੇ ਟੱਬਰ ਦੀਆਂ ਜਾੜਾਂ ਦੁਖਦੀਆਂ ਹੀ ਸੀਗੀਆਂ, ਅੱਜ ਮੇਰੇ ਵੀ ਜਾੜ ਦਰਦ ਹੋ ਰਹੀ ਹੈ। ਐਕਚੁਅਲੀ ਮੇਰੇ ਨਾ ਅਕਲ ਜਾੜ ਆ ਰਹੀ ਹੈ। ਹੂੰ
ਕੀ ਹੋ ਗਿਆ?
ਅਕਲ ਜਾੜ ਆ ਰਹੀ ਹੈ।
ਕੱਲੀ ਜਾੜ ਆ ਰਹੀ ਹੋਣੀ ਆ, ਕੱਲੀ ਜਾੜ।
ਇਹਨੂੰ ਅਕਲ ਜਾੜ ਕਹਿੰਦੇ ਆ।
ਤੂੰ ਪਹਿਲਾਂ ਅਕਲ ਜਾੜ, ਮਤਲਬ ਮਤਲਬ ਤੂੰ ਹੁਣ ਮੰਨ ਗਈ ਨਾ ਵੀ ਤੈਨੂੰ ਪਹਿਲਾਂ ਅਕਲ ਹੈ ਨਹੀਂ ਸੀ?
ਅਕਲ ਮੈਨੂੰ ਸੀਗੀ, ਅਕਲ ਦੇ ਨਾਲ ਹੀ ਤੁਰੀ ਫਿਰਦੀ ਸੀ।
ਹਾਂ, ਅੱਛਾ,
ਹਾਂ, ਹੁਣ ਹੋਰ ਐਕਸਪੀਰੀਅੰਸ ਹੋ ਕੇ ਆ ਰਹੀ ਹੈ ਕਿ ਹੁਣ ਤੱਕ ਹਮ, ਹੋਰ ਬੇਵਕੂਫ ਤੇ ਹੁਣ ਤੱਕ ਲਟਾਈ ਗਈ, ਹੁਣ ਅਕਲ ਆ ਗਈ।
ਮਤਲਬ ਵੀ ਹੁਣ ਵੱਧ ਲੜਿਆ ਕਰਨਾ ਤੈਂ, ਹੁਣ ਵੱਧ ਜਾੜ ਆ ਰਹੀ ਆ। ਅੱਛਾ,
ਹਮ,
ਨਾਸ ਮੰਨ ਲਾ ਗੱਲ, ਕੱਲੀ ਜਾੜ ਆ ਇਹ, ਅਕਲ ਨਹੀਂ ਆਈ ਹੋਣੀ। ਸਹੁੰ ਲੱਗੇ ਬਾਬੇ, ਝੂਠ ਨਹੀਂ ਬੋਲਦਾ।
ਹੁਣ ਤਾਂ ਉਹ ਵੀ ਨਹੀਂ ਆਉਣੀ ਆ, ਦੰਦ ਨੀ ਕਿਸੇ ਕੰਮ ਦੇ।
ਮੈਨੂੰ ਜਾਣ ਜਾੜਾਂ ਦੀ ਲੋੜ ਹੀ ਨਹੀਂ।
ਹੂੰ
ਮੇਰੇ ਦੰਦ ਅਗਲਾ ਸੋਨਾ ਲਵਾਉਂਦਾ, ਸੋਨਾ ਪਹਿਲੇ ਰੰਗ ਚੜਿਆ ਹੋਇਆ, ਸੋਨੇ ਰੰਗਾ।
ਹੂੰ
ਕਦੇ ਕਦੇ ਇੰਨਾ ਹਸਾਉਣੀ ਆ ਨਾ ਮੈਨੂੰ ਤੂੰ ਨਾ, ਧਰਮ ਨਾਲ ਮੇਰਾ ਤਾਂ ਦਿਲ ਬਣ ਜਾਂਦਾ। ਅਕਲ ਜਾੜ,
ਆ ਰਹੀ ਹੈ ਤਾਂ ਆ ਰਹੀ ਹੈ, that's it.
ਉਹ ਕੱਲੀ ਜਾੜ ਆ ਰਹੀ ਆ।
ਅਕਲ ਮੈਨੂੰ ਪਹਿਲਾਂ ਵੀ ਸੀ, ਅਕਲ ਮੈਨੂੰ ਹੁਣ ਵੀ ਹੈ, ਸਮਝ ਆਈ?
ਓਹ ਯਾ ਖੁਦਾ ਬਚਾ ਮੈਨੂੰ, ਹੁਣ ਵੱਧ ਅਕਲ ਆ ਰਹੀ ਆ, ਪਹਿਲਾਂ ਮੁੱਕਦੀ ਨਹੀਂ ਸੀ ਪਹਿਲਾਂ ਵਾਲੀ ਤਾਂ। ਰੱਬ ਨੇ ਵੀ ਨਵਾਂ ਸਿਆਪਾ ਛੇੜਿਆ ਪਿਆ, ਇਹ ਜਾੜਾਂ ਦੇ ਨਾਲ ਅਕਲ ਆਉਣ ਲੱਗ ਜਾਂਦੀ ਆ। ਪਹਿਲਾਂ ਕੱਲੀਆਂ ਜਾੜਾਂ ਆਉਂਦੀਆਂ ਸੀ, ਹੁਣ ਜਾੜਾਂ ਦਾ ਅਕਲ ਆਉਣ ਲੱਗ ਜਾਂਦੀ ਆ।
ਸੀਰੀਅਸਲੀ ਇਹਨੂੰ ਅਕਲ ਜਾੜ ਹੀ ਕਹਿੰਦੇ ਐ। ਮੈਂ ਕਿਹੜਾ, ਮੈਨੂੰ ਕੀ ਪਤਾ, ਮੈਂ ਵੀ ਸੁਣ ਕੇ ਹੀ ਕਹਿ ਰਹੀ ਹਾਂ, ਪਰ ਅਕਲ ਮੈਨੂੰ ਪਹਿਲਾਂ ਵੀ ਸੀ।
ਜਾਨੂ ਫਿਰ ਤੂੰ ਕੱਲੀ ਜਾੜ ਦੀ ਗੱਲ ਕਰਿਆ ਕਰ, ਅਕਲ ਉਕਲ ਦੀ ਗੱਲ ਨਾ ਕਰਿਆ ਕਰ, ਉਹ ਤਾਂ ਰੱਬ ਜਾਣਦਾ। ਹਾਏ।
ਮੈਨੂੰ ਅਕਲ ਬਹੁਤ ਹੈ ਸੈਮੀ, ਤੁਹਾਨੂੰ ਪਰਖਣ ਦੀ ਲੋੜ ਨਹੀਂ, ਦੁਨੀਆ ਨੂੰ ਪਤਾ।
ਦਿਨ ਚਾਰ ਮੌਜਾਂ ਹੋਰ ਕਰ ਲੈਣ ਦੇ ਨੀ ਵਾਏ।
ਬਸ ਆ ਆ ਲੈਣ ਦੋ ਜਾੜ ਨੂੰ, ਫੇਰ ਤੁਹਾਡੀ ਪਤਾ ਲੱਗਦਾ ਤੁਹਾਨੂੰ, ਲੱਗੂ ਲੱਗੂ ਸਭ ਪਤਾ ਲੱਗੂ।
ਅਕਲ ਆਈ ਤੇ ਬੰਦਾ ਸਿਆਣਾ ਹੁੰਦਾ ਹੁੰਦਾ, ਨਾ ਕਿ ਚਬੜ ਚਬੜ ਬੋਲਦਾ ਹੁੰਦਾ।
ਹੂੰ।
ਇੱਥੋਂ ਪਤਾ ਲੱਗਦਾ ਕਿ ਮਤਲਬ ਕੱਲੀ ਜਾੜ ਆ ਰਹੀ ਆ। ਮਨ ਨਾ ਮਨ ਛੱਡੇ ਬਾਹ ਸੋਇਆ ਕਾਤੋਂ ਕਾਤੋਂ। ਹਾਏ ਓਏ, ਚੱਲ ਮਿੱਤਰਾ।